ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਕਿ ਛੁੱਟੀਆਂ ਦੀ ਪਲੈਨਿੰਗ ਕਿਵੇਂ ਕੀਤੀ ਜਾਵੇ। ਬੱਚਿਆਂ ਦੀਆਂ ਛੁੱਟੀਆਂ ਹੁਣ ਜੂਨ ਵਿੱਚ ਸ਼ੁਰੂ ਹੋ ਜਾਣੀਆਂ ਨੇ। ਜੇ ਤੁਸੀਂ ਵੀ ਇਹਨਾਂ ਛੁੱਟੀਆਂ ਨੂੰ ਯਾਦਗਾਰ ਅਤੇ ਬਿਹਤਰ ਬਣਾਉਣਾ ਚਾਹੁੰਦੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਬਿਨਾਂ ਯੋਜਨਾ ਬਣਾਏ ਜਿਹੜੀਆਂ ਛੁੱਟੀਆਂ ਨੇ, ਉਹ ਵਿਅਰਥ ਹੋ ਜਾਂਦੀਆਂ ਨੇ ਤੇ ਬੋਰ ਹੋ ਜਾਂਦੀਆਂ ਨੇ ਤੇ ਇਹਦੇ ਵਿੱਚ ਬੱਚਿਆਂ ਦਾ ਕਾਫੀ ਸਮਾਂ ਜਿਹੜਾ ਬਰਬਾਦ ਹੋ ਜਾਂਦਾ ਹੈ। ਸਭ ਤੋਂ ਪਹਿਲਾਂ ਤਾਂ ਇੱਦਾਂ ਹੈ ਕਿ ਇੱਕ ਟਾਈਮ ਟੇਬਲ ਬਣਾ ਲਓ ਛੁੱਟੀਆਂ ਦਾ, ਕਿ ਰੋਜ਼ਾਨਾ ਜਿਹੜੀ ਰੂਟੀਨ ਹੈ, ਜਿਵੇਂ ਖੇਡਣਾ, ਸਿੱਖਣਾ, ਆਰਾਮ ਕਰਨ ਲਈ, ਉਹ ਕੀ ਹੋਣੀ ਚਾਹੀਦੀ ਹੈ। ਸਕੂਲ ਜਾਂ ਕੋਚਿੰਗ ਨਾ ਹੋਣ ਕਰਕੇ ਸਮਾਂ ਬੱਚਿਆਂ ਕੋਲ ਵੀ ਕਾਫੀ ਹੁੰਦਾ, ਤੁਹਾਡੇ ਕੋਲ ਵੀ ਹੁੰਦਾ। ਇਸ ਨੂੰ ਤਰਤੀਬ ਨਾਲ ਵਰਤਿਆ ਜਾਵੇ ਤਾਂ ਇਹ ਛੁੱਟੀਆਂ ਤੁਹਾਡੀਆਂ ਬਹੁਤ ਹੀ ਬਿਹਤਰ ਹੋ ਸਕਦੀਆਂ ਨੇ। ਸਿਖਲਾਈ ਦਾ ਧਿਆਨ ਰੱਖਿਆ ਜਾਵੇ। ਤਾਂ ਤੁਸੀਂ ਬੱਚਿਆਂ ਨੂੰ ਸੰਗੀਤ ਦੀਆਂ ਕਲਾਸਾਂ ਜਾਂ ਡਰਾਇੰਗ ਦੀਆਂ ਕਲਾਸਾਂ, ਕੰਪਿਊਟਰ ਦੀਆਂ ਕਲਾਸਾਂ, ਕੋਡਿੰਗ, ਕਿਤਾਬਾਂ ਪੜ੍ਹਨਾ, ਇੱਦਾਂ ਦੇ ਨਵੇਂ ਨਵੇਂ ਜਿਹੜੇ ਸਕਿੱਲਸ ਨੇ, ਉਹ ਵੀ ਉਹਨਾਂ ਵਿੱਚ ਉਹਨਾਂ ਨੂੰ ਮਤਲਬ ਕਿ ਹੁਲਾਰਾ ਦੇ ਸਕਦੇ ਹੋ। ਇਹ ਕਲਾਸਿਸ ਉਹ ਜੁਆਇਨ ਕਰ ਸਕਦੇ ਨੇ, ਬਹੁਤ ਕੁਛ ਇੱਥੇ ਸਿੱਖ ਸਕਦੇ ਨੇ ਉਹ। ਅਤੇ ਫਿਰ ਤੁਸੀਂ ਇੱਦਾਂ ਇਹਨਾਂ ਛੁੱਟੀਆਂ ਦੇ ਵਿੱਚ ਸਾਰਾ ਕੁਛ, ਇਸ ਤੋਂ ਇਲਾਵਾ ਤੁਸੀਂ ਜਿੱਦਾਂ ਘੁੰਮਣ ਦੀ ਯੋਜਨਾ ਬਣਾ ਸਕਦੇ ਹੋ, ਪਰਿਵਾਰਕ ਟੂਰ ਲਾ ਸਕਦੇ ਹੋ, 2 ਦਿਨ ਦਾ, 3 ਦਿਨ ਦਾ ਜਾਂ 4 ਦਿਨ ਦਾ, 5 ਦਿਨ ਦਾ, ਉਹ ਤੁਹਾਡੇ ਬਜਟ ਦੇ ਅਕੋਰਡਿੰਗ ਜਿੰਨਾ ਵੀ ਤੁਸੀਂ ਚਾਹੋ। ਕਿਸੇ ਹਿੱਲ ਸਟੇਸ਼ਨ 'ਤੇ ਜਾਂ ਰਿਜ਼ੋਰਟ ਵਿੱਚ ਜਾਂ ਨੇੜਲੇ ਹੈਰੀਟੇਜ ਕੋਈ ਸਾਈਟ ਹੋਵੇ, ਉੱਥੇ ਜਾ ਸਕਦੇ ਹੋ। ਇਹਦੇ ਨਾਲ ਕੀ ਹੋਏਗਾ ਕਿ ਬੱਚਿਆਂ ਦਾ ਜਿਹੜਾ ਉਹ ਫਰੈਸ਼ ਹੋ ਜਾਂਦੇ ਨੇ। ਜਿੱਦਾਂ ਸਾਰਾ ਸਾਲ ਉਹਨਾਂ ਨੇ ਪੜ੍ਹਨਾ ਹੁੰਦਾ ਅਤੇ ਥੋੜ੍ਹੇ ਜਿਹੇ ਉਹਨਾਂ ਨੂੰ ਮਾਇੰਡ ਨੂੰ ਰਿਲੈਕਸ ਕਰਨ ਲਈ ਜ਼ਰੂਰੀ ਹੈ। ਜੇ ਤੁਸੀਂ ਦੂਰ ਨਹੀਂ ਜਾਣਾ ਚਾਹੁੰਦੇ ਤਾਂ ਨੇੜੇ ਤੇੜੇ ਕੋਈ ਹੈਰੀਟੇਜ, ਜਿੱਦਾਂ ਮੈਂ ਕਿਹਾ ਵੀ ਸਾਈਟ ਹੋਵੇਗੀ, ਉੱਥੇ ਬੱਚਿਆਂ ਨੂੰ ਤੁਸੀਂ ਲਿਜਾ ਸਕਦੇ ਹੋ ਜਾਂ ਕੋਈ ਨੇੜੇ ਤੇੜੇ ਰਿਜ਼ੋਰਟ ਹੋਵੇ, ਉੱਥੇ ਲਿਜਾ ਸਕਦੇ ਹੋ। ਅਤੇ ਬੱਚਿਆਂ ਨੂੰ ਘਰ ਦੇ ਕੰਮਾਂ ਵਿੱਚ ਵੀ ਸ਼ਾਮਿਲ ਕਰੋ, ਜਿੱਦਾਂ ਛੋਟੇ ਛੋਟੇ ਕੰਮ ਨੇ, ਘਰੇਲੂ ਕੰਮ, ਉਹ ਸਿਖਾਓ। ਇਹਦੇ ਨਾਲ ਵੀ ਬੱਚਿਆਂ ਦਾ ਮਾਇੰਡ ਜਿਹੜਾ ਉਹ ਫਰੈਸ਼ ਹੁੰਦਾ ਅਤੇ ਉਹ ਜ਼ਿੰਮੇਵਾਰ ਬਣਦੇ ਨੇ ਅਤੇ ਆਤਮ ਨਿਰਭਰ ਬਣਦੇ ਨੇ। ਉਹਨਾਂ ਨੂੰ ਪਤਾ ਲੱਗਦਾ ਬਈ ਕਿਵੇਂ ਇਹ ਕੰਮ ਕਰਨੇ ਨੇ। ਅਤੇ ਕੁਛ ਤੁਸੀਂ ਕ੍ਰੀਏਟੀਵਿਟੀ ਐਕਟੀਵਿਟੀ ਵੀ ਕਰਵਾ ਸਕਦੇ ਹੋ ਉਹਨਾਂ ਤੋਂ। ਮਾਪਿਆਂ ਲਈ ਸਲਾਹ। ਮਾਪਿਆਂ ਲਈ ਇਹ ਸਲਾਹ ਹੈ ਕਿ ਤੁਸੀਂ ਆਪਣੇ ਬੱਚਿਆਂ ਦੇ ਨਾਲ ਜਿਹੜਾ ਕੁਆਲਿਟੀ ਟਾਈਮ ਬਿਤਾਓ। ਉਹਨਾਂ ਨੂੰ ਟੀਵੀ ਤੋਂ ਔਰ ਫੋਨ ਤੋਂ ਇਹਨਾਂ ਛੁੱਟੀਆਂ 'ਚ ਤੁਸੀਂ ਥੋੜ੍ਹਾ ਬਹੁਤ ਦੂਰ ਰੱਖ ਸਕਦੇ ਹੋ ਅਤੇ ਇਹਨਾਂ ਛੁੱਟੀਆਂ ਨੂੰ ਯਾਦਗਾਰ ਬਣਾਉਣਾ ਤੁਹਾਡੇ ਹੱਥ ਵਿੱਚ ਹੈ। ਅਤੇ ਤੁਸੀਂ ਇਹ ਛੁੱਟੀਆਂ ਨੂੰ ਬੱਚਿਆਂ ਦੇ ਨਾਲ, ਆਪਣੇ ਹੋਰ ਪਰਿਵਾਰ ਦੇ ਮੈਂਬਰਾਂ ਨਾਲ ਇਹਨਾਂ ਨੂੰ ਯਾਦਗਾਰ ਬਣਾ ਸਕਦੇ ਹੋ। ਅਤੇ ਇਹ ਵੀਡੀਓ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦ ਹੀ ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਨਾਲ। Thank you for watching.